ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਦੋਸਤ ਤੇ ਹੋਸਟ ਪਰਮਜੀਤ ਇੱਕ ਵੱਡੀ ਖਬਰ ਲੈ ਕੇ ਹਾਜ਼ਰ ਹੋ ਚੁੱਕਿਆ ਜੀ ਪੰਜਾਬੀ ਖਬਰਨਾਮਾ ਦੇ ਵਿੱਚ। ਮਿਸ਼ਨ 2019 ਦੀ ਤਿਆਰੀ ਜਿਹੜੀ ਕਿ ਕਾਂਗਰਸ ਪਾਰਟੀ ਨੇ ਕਰਨੀ ਸ਼ੁਰੂ ਕਰ ਦਿੱਤੀ ਹੈ ਤੇ ਕਾਂਗਰਸ ਪਾਰਟੀ ਨੇ ਇਸ ਮਿਸ਼ਨ ਦੇ ਤਹਿਤ ਇੱਕ ਬਹੁਤ ਹੀ ਖਾਸ ਕੰਮ ਸ਼ੁਰੂ ਕਰ ਦਿੱਤਾ ਹੈ ਕਿ 50 ਮੈਂਬਰ ਬਣਾਓ ਤੇ rahul gandhi ਨੂੰ ਮਿਲ ਕੇ ਆਓ। ਸੋ 50 ਮੈਂਬਰਾਂ ਦਾ ਇੱਕ ਟੀਚਾ ਇਹਨਾਂ ਨੇ ਰੱਖ ਦਿੱਤਾ। ਕਾਂਗਰਸ ਦੀ ਲੀਡਰਸ਼ਿਪ ਮਿਸ਼ਨ 2019 ਦੀਆਂ ਤਿਆਰੀਆਂ ਵਿੱਚ ਜੁਟ ਚੁੱਕੀ ਹੈ ਤੇ ਇਹ ਤਿਆਰੀਆਂ ਦੇ ਵਿੱਚ ਸਭ ਤੋਂ ਪਹਿਲਾਂ ਉਹਨਾਂ ਨੇ ਜਿਹੜਾ ਕਿ ਇਹ ਇੱਕ ਵੱਡਾ ਪ੍ਰੋਗਰਾਮ ਉਲੀਕਿਆ, ਉਸ ਦੇ ਵਿੱਚ ਕੀ ਹੈ ਕਿ 50 ਮੈਂਬਰ ਕੋਈ ਵੀ ਵਿਅਕਤੀ ਜਿਹੜਾ ਕਿ ਕਾਂਗਰਸ ਵਾਸਤੇ ਬਣਾਏਗਾ, ਉਹਦੀ ਜਿਹੜੀ ਕਿ ਮੁਲਾਕਾਤ ਹੈ rahul gandhi ਦੇ ਨਾਲ ਕਰਵਾਈ ਜਾਏਗੀ। ਤੇ ਸੂਬੇ ਵਿੱਚ ਹੋਣ ਵਾਲੀ ਵਿਧਾਨ ਸਭਾ ਦੀਆਂ ਚੋਣਾਂ ਤੋਂ ਬਾਅਦ ਕਾਂਗਰਸ ਪ੍ਰਧਾਨ, ਮਾਫ ਕਰਨਾ ਕਿ ਪ੍ਰਧਾਨ ਜਿਹੜੇ ਨੇ ਕਾਂਗਰਸ ਦੇ ਪੰਜਾਬ ਤੋਂ ਸੁਨੀਲ ਜਾਖੜ ਤੇ ਦਿੱਲੀ ਤੋਂ ਜਿਹੜੇ ਕਾਂਗਰਸ ਦੇ ਪ੍ਰਧਾਨ ਨੇ rahul gandhi, ਉਹਨਾਂ ਨੇ ਆਪਣਾ ਆਪਣਾ ਜਿਹੜਾ ਕਿ ਕੰਮ ਕਰਨਾ ਸ਼ੁਰੂ ਕਰ ਦਿੱਤਾ। ਤੇ ਇਹਦੇ ਅਧੀਨ ਕਾਂਗਰਸੀ ਨੇਤਾਵਾਂ ਨੇ ਕਿਹਾ ਕਿ ਬਹੁਤ ਜਲਦ ਜਿਹੜੀ ਕਿ ਇਹ ਤਿਆਰੀ ਜਿਹੜੀ ਕਿ ਕੀਤੀ ਜਾ ਰਹੀ ਹੈ 2019 ਨੂੰ ਲੈ ਕੇ, ਇਸ ਦੇ ਵਿੱਚ ਘਰ ਘਰ ਜਾ ਕੇ ਮੁਹਿੰਮ ਤਿਆਰ ਕੀਤੀ ਜਾ ਰਹੀ ਹੈ, ਜਿਸ ਦੇ ਵਿੱਚ ਲੋਕਾਂ ਦੇ ਨਾਲ ਮਿਲਿਆ ਜਾਵੇਗਾ ਤੇ ਕਾਂਗਰਸ ਦੇ ਨਾਲ ਜੋੜ ਮੁਹਿੰਮ ਸ਼ੁਰੂ ਕੀਤੀ ਜਾਵੇਗੀ ਤੇ ਮੁਲਾਕਾਤ ਦਾ ਸੱਦਾ ਜਿਹੜਾ ਕਿ ਉਹਨਾਂ ਨੂੰ ਦਿੱਤਾ ਜਾਵੇਗਾ ਜਿਹੜਾ ਵਿਅਕਤੀ 50 ਮੈਂਬਰ ਤਿਆਰ ਕਰਕੇ ਲੈ ਕੇ ਆਊਗਾ ਕਾਂਗਰਸ ਵਾਸਤੇ। ਕਾਂਗਰਸ ਦੀ ਲੀਡਰਸ਼ਿਪ ਦੀ ਗੱਲ ਕਰੀਏ ਤਾਂ ਉਹਨਾਂ ਨੇ ਕਦਮ ਪੁੱਟਣੇ ਸ਼ੁਰੂ ਕਰ ਦਿੱਤੇ ਨੇ, ਜ਼ਮੀਨੀ ਹਕੀਕਤ ਦੇ ਨਾਲ ਉਹ ਜੁੜ ਚੁੱਕੇ ਨੇ ਤੇ ਕਾਂਗਰਸੀ ਵਰਕਰਾਂ ਦੇ ਵਿੱਚ ਉਤਸ਼ਾਹ ਵਧਾਉਣ ਵਾਸਤੇ ਇਹ ਕਦਮ ਚੁੱਕਿਆ ਜਾ ਰਿਹਾ ਤਾਂ ਜੋ ਸ਼ਿਕਵਾ ਰਹਿੰਦਾ, ਗਿਲਾ ਰਹਿੰਦਾ ਉਹਨਾਂ ਵਰਕਰਾਂ ਦਾ ਜਿਹੜੇ ਕਹਿੰਦੇ ਨੇ ਕਿ ਅਸੀਂ ਬਹੁਤ ਮਿਹਨਤ ਕੀਤੀ ਹੈ ਕਾਂਗਰਸ ਵਾਸਤੇ ਪਰ ਸਾਨੂੰ ਕਿਸੇ ਨਾਲ ਵੀ ਅੱਜ ਤੱਕ ਨਹੀਂ ਮਿਲਵਾਇਆ ਗਿਆ। ਇਸ ਕਰਕੇ ਇਹ ਵੱਡੀ ਮੁਹਿੰਮ ਸ਼ੁਰੂ ਕਰ ਦਿੱਤੀ ਗਈ ਹੈ। ਤੇ rahul gandhi ਦੀ ਗੱਲ ਕਰੀਏ ਤਾਂ ਉਹਨਾਂ ਨੇ ਵੀ ਦੇਸ਼ ਦੇ ਯੁਵਾਆਂ ਨੂੰ ਅੱਗੇ ਲੈ ਕੇ ਆਉਣ ਦੀ ਪ੍ਰੇਰਣਾ ਜਿਹੜੀ ਕਿ ਅੱਗੇ ਲੈ ਕੇ ਚੱਲੇ ਨੇ ਤੇ ਉਸ ਦੇ ਮੱਦੇਨਜ਼ਰ ਹੀ ਇਹ ਜਿਹੜਾ ਕਿ ਵੱਡਾ ਕਦਮ ਚੱਕਿਆ ਜਾ ਰਿਹਾ। ਤੇ ਹੁਣ ਕਾਂਗਰਸ ਦੇ ਜਿਹੜੇ ਕਿ ਲੋਕ ਨੇ, ਕਾਂਗਰਸ ਦੇ ਲੀਡਰ ਨੇ, ਕਾਂਗਰਸ ਦੀ ਲੀਡਰਸ਼ਿਪ ਆ, ਵਰਕਰ ਨੇ, ਉਹ 50-50 ਲੋਕਾਂ ਨੂੰ ਆਪਣੇ ਨਾਲ ਜੋੜਨਗੇ ਤੇ 50-50 ਲੋਕਾਂ ਨੂੰ ਜੋੜ ਕੇ ਫਿਰ ਉਹ rahul gandhi ਦੇ ਨਾਲ ਮੁਲਾਕਾਤ ਕਰਨਗੇ। ਤੇ ਇਹ ਮੁਹਿੰਮ ਜਿਹੜੀ ਕਿ ਸ਼ੁਰੂ ਹੋ ਚੁੱਕੀ ਹੈ, ਦਿੱਲੀ ਦੇ ਵਿੱਚ ਵੀ ਸ਼ੁਰੂ ਹੋ ਚੁੱਕੀ ਹੈ, ਮੁੰਬਈ, ਤੇਲੰਗਾਨਾ ਦੇ ਵਿੱਚ ਵੀ ਇਹ ਮੁਹਿੰਮ ਸ਼ੁਰੂ ਕਰ ਦਿੱਤੀ ਗਈ ਹੈ ਤੇ ਹੁਣ ਇਹ ਮੁਹਿੰਮ ਪੰਜਾਬ ਦੇ ਵਿੱਚ ਪਹੁੰਚ ਚੁੱਕੀ ਹੈ। ਸੋ ਇਹ ਵੱਡੀ ਖਬਰ ਹੈ ਜੀ। ਹੋਰ ਖਬਰਾਂ ਤੁਹਾਡਾ ਸਾਂਝੀਆਂ ਕਰੂੰਗਾ, ਸੁਣਦੇ ਰਹੋ, ਦੇਖਦੇ ਰਹੋ aajnewswala.com ਪਰਮ ਦੇ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।